ਸਾਡਾ ਸੰਵਿਧਾਨ ਪ੍ਰੋਟੈਕਟ ਕਰਦਾ ਹੈ ਸੈਕੂਲਰ ਜਿਹੜਾ ਨੇਚਰ ਹੈ ਸਾਡੇ ਮੁਲਕ ਦਾ, ਲੇਕਿਨ ਹੋ ਉਲਟਾ ਰਿਹਾ ਹੈ ਸਰ, ਬਿਲਕੁਲ ਵਿਪਰੀਤ ਹੋ ਰਿਹਾ ਹੈ। ਅੱਜ ਜਦੋਂ ਮਾਣਯੋਗ Supreme Court Punjab and Haryana High Court ਦੇ ਦੋ ਜੱਜ, ਦੋ ਸੀਨੀਅਰ ਵਕੀਲਾਂ ਨੂੰ ਜੱਜਾਂ ਵਾਸਤੇ ਰਿਕਮੈਂਡ ਕਰਦਾ ਹੈ ਤੇ ਦੇਸ਼ ਦੀ ਸਰਕਾਰ ਉਹਨਾਂ ਨੂੰ ਰਿਜੈਕਟ ਕਰ ਦਿੰਦੀ ਹੈ, ਕਿਉਂਕਿ ਉਹਨਾਂ ਦੇ ਸਿਰ ਤੇ ਪੱਗ ਬੱਝੀ ਆ। ਇਹ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ ਧਰਮ ਦੇ ਆਧਾਰ ਤੇ। ਸੈਕੂਲਰ, ਇਹ ਸੈਕੂਲਰ ਜਿਹੜਾ ਪਹਿਰਾ ਆ ਕਨਸਟੀਟਿਊਸ਼ਨ ਦਾ, ਉਹ ਤੇ ਪਹਿਰਾ ਨਹੀਂ ਦਿੱਤਾ ਜਾ ਰਿਹਾ। ਲੇਕਿਨ ਅੱਜ ਲੋਕਾਂ ਦੇ ਪਹਿਰਾਵੇ ਨੂੰ ਦੇਖ ਕੇ, ਲੋਕਾਂ ਦੀ ਵੇਸ਼ਭੂਸ਼ਾ ਨੂੰ ਦੇਖ ਕੇ, ਲੋਕਾਂ ਦੀ ਪੱਗ ਨੂੰ ਦੇਖ ਕੇ ਲਗਾਤਾਰ ਡਿਸਕ੍ਰਿਮੀਨੇਸ਼ਨ ਜਿਹੜੀ ਇਸ ਦੇਸ਼ 'ਚ ਵੱਧ ਰਹੀ ਹੈ। ਆਪਾਂ ਦੇਖਿਆ ਮਣੀਪੁਰ 'ਚ ਕੀ ਹੋ ਰਿਹਾ ਹੈ, ਆਪਾਂ ਦੇਖ ਰਹੇ ਹਾਂ ਸੰਭਲ ਤੇ ਰੋਜ਼ ਰੌਲਾ ਪੈ ਰਿਹਾ। ਪਿੱਛੇ ਜੇ ਸਰ ਯੂਪੀ 'ਚ ਇੱਕ ਆਈਪੀਐਸ ਅਫਸਰ ਨੂੰ ਬੀਜੇਪੀ ਦੇ ਲੀਡਰਾਂ ਨੇ ਇਸ ਹੱਦ ਤੱਕ ਮਾੜਾ ਚੰਗਾ ਬੋਲਿਆ ਕਿਉਂਕਿ ਉਹਦੇ ਸਿਰ ਤੇ ਪੱਗ ਬੱਝੀ ਸੀ ਤੇ ਉਹਨੂੰ ਖਾਲਿਸਤਾਨ ਤੇ ਐਂਟੀ ਨੈਸ਼ਨਲ ਕਹਿ ਦਿੱਤਾ ਜਾਂਦਾ ਹੈ।